ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਸਰਕਾਰ ਕੋਝੀਆਂ ਹਰਕਤਾਂ ਦੇ ਉਤਰ ਚੁੱਕੀ ਹੈ। ਪੰਜਾਬ ਦੇ ਲੋਕਾਂ ਦੇ ਨਾਲ, ਕਿਸਾਨਾਂ ਦੇ ਨਾਲ ਜੋ ਵਿਸ਼ਵਾਸਘਾਤ ਅੱਜ ਖਨੌਰੀ ਬਾਰਡਰ ਦੇ ਉੱਤੇ ਹੋ ਰਿਹਾ ਹੈ, ਜਿਸ ਤਰ੍ਹਾਂ ਪੁਲਿਸ ਫੋਰਸ ਦੀ ਬਹੁਤ ਵੱਡੀ ਨਫਰੀ ਲਾ ਕੇ, ਜਿਸ ਤਰ੍ਹਾਂ ਉੱਥੇ ਦਾ ਜੋ ਮਾਹੌਲ, ਦਹਿਸ਼ਤਗਰਦੀ ਦਾ ਮਾਹੌਲ ਭਗਵੰਤ ਮਾਨ ਸਰਕਾਰ ਵੱਲੋਂ ਬਣਾਇਆ ਜਾ ਰਿਹਾ ਹੈ, ਇਹ ਕੇਂਦਰ ਦੇ ਇਸ਼ਾਰਿਆਂ ਦੇ ਉੱਤੇ, ਕੇਂਦਰ ਦੀ ਮਿਲੀ ਭੁਗਤ ਦੇ ਨਾਲ ਭਗਵੰਤ ਮਾਨ ਜੋ ਕਰ ਰਿਹਾ ਹੈ, ਇਹ ਪੰਜਾਬ ਵਿਰੋਧੀ ਹੋਣ ਦਾ ਸਬੂਤ ਦੇ ਰਿਹਾ ਹੈ। ਭਗਵੰਤ ਮਾਨ ਸਾਹਿਬ, ਤੁਸੀਂ ਸਰਕਾਰ ਆਉਣ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ, ਯਾਦ ਕਰੋ ਕਿ ਪੰਜਾਬ ਦੇ ਵਿੱਚ ਧਰਨੇ ਨਹੀਂ ਲੱਗਣਗੇ, ਮੈਂ ਕਿਸਾਨ ਦਾ ਪੁੱਤ ਹਾਂ। ਅੱਜ ਉਹੀ ਕਿਸਾਨ ਦਾ ਪੁੱਤ ਕਿਸਾਨਾਂ ਨੂੰ ਧੱਕੇ ਦੇ ਨਾਲ, ਸਾਡੇ ਕਿਸਾਨ ਲੀਡਰਾਂ ਨੂੰ, ਡੱਲੇਵਾਲ ਸਾਹਿਬ ਨੂੰ ਡਿਟੇਨ ਕੀਤਾ ਗਿਆ, ਪੰਧੇਰ ਸਾਹਿਬ ਨੂੰ ਡਿਟੇਨ ਕੀਤਾ ਗਿਆ, ਹੋਰ ਜਿਹੜੇ ਵੱਡੇ ਕਿਸਾਨ ਆਗੂ ਨੇ ਉਹਨਾਂ ਦੇ ਘਰਾਂ ਦੇ ਉੱਤੇ ਵੀ ਪਤਾ ਲੱਗਾ ਰੇਡ ਹੋਏ ਨੇ। ਬਹੁਤ ਸਾਰੇ ਕਿਸਾਨ ਆਗੂਆਂ ਨੂੰ ਤੁਹਾਡੇ ਵੱਲੋਂ ਅੱਜ ਪਰੇਸ਼ਾਨ ਕੀਤਾ ਜਾ ਰਿਹਾ ਹੈ ਸ਼ਾਮ ਦਾ। ਮੈਂ ਸਮਝਦਾ ਕਿ ਤੁਹਾਡੀ ਸਰਕਾਰ ਦੀ ਪੁੱਠੀ ਗਿਣਤੀ, ਕਿਉਂਕਿ ਬਹੁਤ ਵੱਡੀਆਂ ਆਸਾਂ ਲੈ ਕੇ ਪੰਜਾਬ ਦੇ ਕਿਸਾਨਾਂ ਨੇ ਤੁਹਾਨੂੰ VOTING ਕਰੀ ਸੀ, ਤੁਹਾਡੀ ਸਰਕਾਰ ਦੀ ਅੱਜ ਤੋਂ ਪੁੱਠੀ ਗਿਣਤੀ ਸ਼ੁਰੂ ਹੋ ਚੁੱਕੀ ਹੈ। ਬਹੁਤ ਸਾਰੇ ਤਰੀਕੇ ਹੁੰਦੇ ਆ ਗੱਲਬਾਤ ਰਾਹੀਂ ਗੱਲਾਂ ਹੱਲ ਕਰਨ ਦੇ। ਤੁਸੀਂ ਪਿਛਲੀ ਵਾਰ ਵੀ ਜੋ ਮੀਟਿੰਗ ਦੇ ਵਿੱਚ ਕਿਸਾਨ ਆਗੂਆਂ ਨੂੰ ਬੁਲਾ ਕੇ ਉਹਨਾਂ ਨੂੰ ਬੇਇੱਜ਼ਤ ਕੀਤਾ ਵੀ ਜਾਓ ਕਰ ਲਓ ਜੋ ਕਰਨਾ, ਇਹ ਤੁਹਾਡੀ ਹਉਮੈ ਦੀ ਬਿਲਕੁਲ ਸਾਫ਼ ਝਲਕ ਦਿਸ ਰਹੀ ਹੈ। ਤੁਹਾਡਾ ਸਤ ਦਿਮਾਗੀ ਸੰਤੁਲਨ ਜਿਹੜਾ ਹੈ, ਉਹ ਮੈਂ ਸਮਝਦਾ ਵੀ ਸੱਤਾ ਦੇ ਨਸ਼ੇ ਨੇ ਉਹਦਾ ਤਵਾਜ਼ਨ ਵਿਗਾੜ ਦਿੱਤਾ ਹੈ, ਕਿਉਂਕਿ ਤੁਸੀਂ ਸੱਤਾ ਦੇ ਨਸ਼ੇ ਦੇ ਵਿੱਚ ਜਿਸ ਤਰ੍ਹਾਂ ਵਧੀਕੀਆਂ ਕਰ ਰਹੇ ਹੋ, ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਟਰੀਟ ਕਰ ਰਹੇ ਹੋ, ਤੁਸੀਂ ਆਪਣੀਆਂ ਨਾਕਾਮੀਆਂ ਲੁਕਾਉਣ ਲਈ, ਕਿਉਂਕਿ ਸਰਕਾਰ ਦੇ ਵਿੱਚ ਨਾਕਾਮੀਆਂ ਬਹੁਤ ਨੇ, ਨਸ਼ਾ ਪੰਜਾਬ ਦੇ ਵਿੱਚ ਬਹੁਤ ਸਿਖਰ ਤੇ ਜਾ ਚੁੱਕਿਆ। ਅੱਜ ਮੇਰੇ ਜ਼ਿਲ੍ਹੇ ਦੇ ਇੱਕ ਚੇਅਰਮੈਨ ਨੇ, ਜਿਹਦੀ ਮੇਰੇ ਕੋਲ ਇੱਕ ਅਖਬਾਰ ਦੀ ਕਟਿੰਗ ਵੀ ਪਈ ਆ, ਜੇ ਕਹੋ ਮੈਂ ਦਿਖਾ ਵੀ ਸਕਦਾ, ਮੇਰੇ ਜ਼ਿਲ੍ਹੇ ਦੇ ਇੱਕ ਚੇਅਰਮੈਨ ਨੇ, ਤੁਹਾਡੀ ਪਾਰਟੀ ਦਾ ਚੇਅਰਮੈਨ ਹੈ ਇੰਪਰੂਵਮੈਂਟ ਟਰਸਟ ਦਾ, ਉਹਨੇ ਕਿਹਾ ਵੀ ਜ਼ਿਲ੍ਹੇ ਦੇ ਵਿੱਚ ਨਸ਼ਾ ਬਹੁਤ ਵੱਡੀ ਭਰਮਾਰ ਹੈ। ਜੇ ਭਰਮਾਰ ਹੈ ਤਾਂ ਸਰਕਾਰ ਤੁਹਾਡੀ ਆ, ਰੋਕਣਾ ਕਿਵੇਂ ਆ, ਕਿਵੇਂ ਰੋਕਿਆ ਜਾ ਸਕਦਾ? ਤੁਸੀਂ ਸੋਚੋ, ਤੁਹਾਡੇ ਕੋਲ ਪ੍ਰਸ਼ਾਸਨ ਹੈ, ਤੁਹਾਡੇ ਕੋਲ ਪੁਲਿਸ ਫੋਰਸ ਹੈ, ਤੁਹਾਡੇ ਕੋਲ ਐਡਮਿਨਿਸਟ੍ਰੇਸ਼ਨ ਹੈ, ਕਿਹਨੇ ਰੋਕਣਾ? ਗੱਲਾਂ ਕਰਕੇ ਤਾਂ ਆਪਾਂ ਸੱਚੇ ਨਹੀਂ ਹੋ ਜਾਣਾ। ਫੇਲੀਅਰ ਹੈ ਤੁਹਾਡਾ, ਕਰਪਸ਼ਨ ਬਹੁਤ ਵੱਧ ਚੁੱਕੀ ਹੈ, ਜ਼ਿਲ੍ਹੇ ਦੀ ਕਿਸੇ ਤਹਿਸੀਲ ਦੇ ਵਿੱਚ ਪੈਸਿਆਂ ਤੋਂ ਬਗੈਰ ਰਜਿਸਟਰੀ ਨਹੀਂ ਹੁੰਦੀ। ਤੁਸੀਂ ਕਿਸ ਹੱਦ ਤੱਕ ਕਰਪਸ਼ਨ ਦਾ ਬੋਲਬਾਲਾ ਹੋ ਗਿਆ ਸੋਚਿਆ ਨਹੀਂ ਜਾ ਸਕਦਾ। ਕਿਸੇ ਸੜਕ ਦੇ ਉੱਤੇ ਤੁਹਾਡੇ ਤੋਂ ਲੁੱਕ ਨਹੀਂ ਪੈਂਦੀ, ਕਿਸੇ ਪਿੰਡ ਨੂੰ ਤੁਹਾਡੇ ਤੋਂ ਦੋ ਆਨੇ ਗ੍ਰਾਂਟ ਨਹੀਂ ਦਿੱਤੀ ਗਈ। ਅਖਬਾਰਾਂ ਦੇ ਵਿੱਚ ਵੱਡੇ ਵੱਡੇ ਇਸ਼ਤਿਹਾਰ ਦੇ ਕੇ ਤੁਸੀਂ ਜੋ ਵੀ ਸਾਬਤ ਕਰਨਾ ਚਾਹੁੰਦੇ ਹੋ, ਉਹ ਪੰਜਾਬ ਦੇ ਲੋਕ ਹੁਣ ਸਮਝ ਚੁੱਕੇ ਨੇ। ਜਿਸ ਤਰ੍ਹਾਂ ਦੀ ਅੱਜ, ਖੈਰ ਗੱਲ ਕਿਸਾਨਾਂ ਤੋਂ ਸ਼ੁਰੂ ਹੋਈ ਸੀ, ਦੂਜੇ ਪਾਸੇ ਚਲੀ ਗਈ, ਪਰ ਜਿਸ ਤਰ੍ਹਾਂ ਦੀ ਅੱਜ ਘਿਨਾਉਣੀ ਕਾਰਵਾਈ ਪੰਜਾਬ ਪੁਲਿਸ ਦੇ ਬਲ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੀ ਫੋਰਸ ਲਾ ਕੇ ਤੁਸੀਂ ਕਿਸਾਨਾਂ ਨੂੰ ਪਰੇਸ਼ਾਨ ਕੀਤਾ, ਧੱਕੇ ਦੇ ਨਾਲ ਉੱਥੋਂ ਚੱਕਿਆ ਜਾ ਰਿਹਾ, ਡੱਲੇਵਾਲ ਸਾਹਿਬ ਨੂੰ ਡਿਟੇਨ ਕੀਤਾ, ਪੰਧੇਰ ਸਾਹਿਬ ਨੂੰ ਡਿਟੇਨ ਕੀਤਾ। ਕਿਸਾਨ ਤੁਹਾਡੀ ਸੱਤਾ ਦਾ ਤਖਤਾ ਪਲਟਣਗੇ।
ਸੱਤਾ ਦਾ ਹੰਕਾਰ ਬਹੁਤ ਲੰਬਾ ਸਮਾਂ ਨਹੀਂ ਚੱਲਦਾ। ਪੰਜਾਬ ਦੇ ਲੋਕ ਉਹ ਲੋਕ ਨੇ ਜਦੋਂ ਦਿਲੋਂ ਕਰਦੇ ਨੇ ਤੇ ਕਰਦੇ ਵੀ ਬਹੁਤ ਨੇ, ਤੇ ਜਦੋਂ ਇਹ ਕਿਸੇ ਨੂੰ ਬਦਲਣ ਦਾ ਮਨ ਬਣਾ ਲੈਂਦੇ ਆ, ਫਿਰ ਇਹਨਾਂ ਦੇ ਮੂਹਰੇ ਕੋਈ ਨਹੀਂ ਖੜ ਸਕਦਾ। ਇਹ ਗੱਲ ਸਾਫ਼ ਜਗਜ਼ਾਹਰ ਹੋ ਚੁੱਕੀ ਹੈ ਕਿ ਮਾਨ ਸਾਹਿਬ, ਤੁਹਾਡੀ ਕੇਂਦਰ ਦੇ ਨਾਲ ਜਿਹੜੀ ਮਿਲੀ ਭੁਗਤ ਹੈ, ਬੀ ਟੀਮ ਦੇ ਤੌਰ ਤੇ ਤੁਹਾਡੀ ਸਰਕਾਰ ਕੇਂਦਰ ਲਈ ਕੰਮ ਕਰ ਰਹੀ ਹੈ, ਭਾਜਪਾ ਦੇ ਲਈ ਕੰਮ ਕਰ ਰਹੀ ਹੈ। ਇਹ ਗੱਲਾਂ ਹੁਣ ਲੁਕੀਆਂ ਛਿਪੀਆਂ ਨਹੀਂ ਰਹਿਣੀਆਂ। ਖੈਰ, ਮੈਂ ਇਸ ਪਾਸੇ ਨਾ ਜਾਵਾਂ। ਮੈਂ ਸਖਤ ਸ਼ਬਦਾਂ ਦੇ ਵਿੱਚ ਕਿਸਾਨਾਂ ਦੇ ਉੱਤੇ ਹੋ ਰਹੀ ਕਾਰਵਾਈ ਦੀ ਨਿਖੇਧੀ ਕਰਦਾ ਔਰ ਜੋ ਪੰਜਾਬ ਦਾ ਮਾਹੌਲ ਬਣਿਆ ਹੋਇਆ ਹੈ, ਰੋਜ਼ ਗੈਂਗਸਟਰ ਗੈ- ਜਿਹੜੀ ਗੈਂਗਵਾਰ ਵੱਧ ਰਹੀ ਹੈ।